ਜੇ ਧਰਮ ਨੂੰ ਜਾਂ ਧਰਮ ਦੇ ਸੱਭਿਆਚਾਰਕ ਰੂਪ ਨੂੰ ਜਾਂ ਧਰਮ ਦੇ ਸੰਸਥਾਈ ਰੂਪ ਨੂੰ ਠੀਕ ਰੂਪ ਵਿੱਚ ਚਲਾਉਣਾ ਤਾਂ ਕੀ ਚਾਰਾ ਰਹਿ ਜਾਂਦਾ, ਇਹ ਵੀ ਸਾਨੂੰ ਫਿਰ ਗੁਰੂ ਸਾਹਿਬ ਦੇ ਮੁਤਾਬਕ ਹੀ ਵੇਖਣਾ ਚਾਹੀਦਾ ਨਾ। ਇਸ ਨੁਕਤੇ ਤੋਂ ਇਹ ਲੱਗਦਾ ਵੀ ਜਾਂ ਤਾਂ ਜਿਹੜੀ ਹਕੂਮਤ ਹੈ ਉਹ ਸੱਚੀ ਹੋਵੇ, ਧਰਮੀ ਹੋਵੇ, ਸਭ ਨੂੰ ਬਰਾਬਰ ਦੇ ਹੱਕ ਦੇਣ ਵਾਲੀ ਹੋਵੇ, ਲੋਟੂ ਪਖੰਡੀ ਇਸ ਤਰ੍ਹਾਂ ਦੀ ਨਾ ਹੋਵੇ। ਪਹਿਲਾ ਤਾਂ ਇਹ ਆ। ਇਹਦੀ ਵਜ੍ਹਾ ਕੀ ਆ? ਕਿਉਂਕਿ ਜਿਹੜਾ ਰਾਜ ਹੈ ਉਹ ਸਰਬੋਤਮ ਢਾਂਚਾ ਮਨੁੱਖ ਦੇ ਢਾਂਚਿਆਂ ਵਿੱਚੋਂ। ਜਦੋਂ ਧਰਮ ਆਪਣੇ ਫਿਜ਼ੀਕਲ ਰੂਪ ਦੇ ਵਿੱਚ ਹਾਜ਼ਰ ਆਉਂਦਾ ਤਾਂ ਉਹ ਸੰਸਥਾਈ ਧਰਮ ਹੁੰਦਾ, ਤਾਂ ਉਹ ਮਨੁੱਖ ਦਾ ਧਰਮ ਹੈ ਇੱਕ ਤਰੀਕੇ ਨਾਲ। ਤਾਂ ਫਿਜ਼ੀਕਲ ਰੂਪ ਦੇ ਵਿੱਚ ਮਨੁੱਖ ਦੇ ਢਾਂਚਿਆਂ ਵਿੱਚੋਂ ਸਰਬੋਤਮ ਢਾਂਚਾ ਸਾਨੂੰ ਸਾਰਾ ਜਿਹੜਾ ਇਤਿਹਾਸ ਅਤੇ ਸਿਧਾਂਤ ਦੱਸਦਾ ਵੀ ਉਹਦੇ ਵਿੱਚ ਰਾਜ ਆ ਸਭ ਤੋਂ। ਤਾਂ ਬੜੀ ਸਾਫ਼ ਗੱਲ ਹੈ, ਪਹਿਲਾ ਰਾਹ ਤਾਂ ਇਹ ਆ ਵੀ ਜੇ ਹਕੂਮਤ ਠੀਕ ਨਹੀਂ ਹੈ ਤਾਂ ਫਿਰ ਸਿੱਧੇ ਰੂਪ ਦੇ ਵਿੱਚ ਇੱਕ ਰਾਹ ਇਹ ਬਣਦਾ ਵੀ ਹਕੂਮਤ ਤੇ ਕਾਬਜ਼ ਹੋ ਕੇ ਹਲੇਮੀ ਜਾਂ ਬੇਗਮਪੁਰਾ ਰਾਜ ਕਾਇਮ ਕਰਨਾ, ਸਰਬੱਤ ਦੇ ਭਲੇ ਲਈ ਕਾਰਜ ਕਰਨੇ। ਤੇ ਪਹਿਲਾ ਰਾਹ ਤਾਂ ਇਹ ਬਚਦਾ। ਜੇ ਹਕੂਮਤ ਤੇ ਕਾਬਜ਼ ਨਹੀਂ ਹੈ ਤਾਂ ਫਿਰ ਇਹ ਰਾਹ ਫੋਲੋ ਨਹੀਂ ਕੀਤੇ ਜਾ ਸਕਦੇ। ਅੱਛਾ, ਫਿਰ ਦੂਸਰੀ ਗੱਲ ਇਹ ਆ ਵੀ ਹਕੂਮਤ ਤੇ ਕਾਬਜ਼ ਤਾਂ ਸਿੱਖ ਹੈ ਨਹੀਂ, ਤਾਂ ਸਿੱਖ ਪਰੰਪਰਾ ਦੇ ਵਿੱਚ ਦੂਜੀ ਗੱਲ ਕੀ ਹੈ? ਸਿੱਖ ਪਰੰਪਰਾ ਦੇ ਵਿੱਚ ਦੂਜਾ ਹੈ ਵੀ ਸ਼ਹਾਦਤ ਨਾਲ ਧਰਮ ਦੀ ਰਾਖੀ ਕਰਨੀ, ਜਾਂ ਤਾਂ ਕਾਬਜ਼ ਹਕੂਮਤ ਦੇ ਉੱਤੇ ਹੋ ਕੇ ਉਸ ਤਰ੍ਹਾਂ ਦਾ ਰਾਜ ਕਾਇਮ ਕਰਨਾ ਜਿੰਨੀ ਨਿਰਮਾਣਤਾ ਸ਼ੇਖ ਫਰੀਦ ਵਿੱਚ ਹੈ। ਸ਼ੇਖ ਫਰੀਦ ਉਸ ਵੇਲੇ ਦੇ ਹਾਕਮ ਧੜੇ ਵਿੱਚੋਂ ਸੀ, ਹਾਕਮ ਧਰਮ ਵਿੱਚੋਂ ਸੀ, ਉਹਨਾਂ ਦੇ ਰਾਜ ਵਰਗ ਨਾਲ ਸੰਬੰਧ ਵੀ ਸੀ, ਪਰ ਉਹਨਾਂ ਵਿੱਚ ਨਿਰਮਾਣਤਾ ਵੇਖੋ ਕਿੱਡੀ ਆ। ਜੋ ਤੈ ਮਾਰਨ ਮੁਕੀਆਂ ਤਿਨਾ ਨਾ ਮਾਰੈ ਘੁੰਮ। ਬਿਲਕੁਲ ਵੀ ਉਹਨਾਂ ਦੇ ਵਿੱਚੋਂ ਇਸ ਤਰ੍ਹਾਂ ਨਹੀਂ ਲੱਗਦਾ ਵੀ ਜੇ ਹਕੂਮਤ ਤੇ ਕਾਬਜ਼ ਹੁੰਦਾ ਕੋਈ ਤਾਂ ਹਕੂਮਤ ਇੰਨੀ ਨਿਰਮਾਣ ਚਾਹੀਦੀ ਹੈ। ਜੇ ਹਕੂਮਤ ਤੇ ਕਾਬਜ਼ ਨਹੀਂ ਤਾਂ ਦੂਸਰੇ ਪਾਸੇ ਜਿਹੜੀ ਸਿੱਖ ਪਰੰਪਰਾ ਕਹਿੰਦੀ ਆ ਲਰੈ ਦੀਨ ਕੈ ਹੇਤ, ਤਾਂ ਦੂਜਾ ਇਹ ਰਾਹ ਬਚ ਜਾਂਦਾ। ਤਾਂ ਇਸ ਖਾਤਰ ਤੁਸੀਂ ਪੂਰਨ ਸਿੰਘ ਦੀ ਇੱਕ ਟੂਕ ਵੇਖ ਸਕਦੇ ਹੋ। ਉਹ ਕਹਿੰਦੇ ਜੇ ਸਿੱਖ ਵਿਅਕਤੀਤਵ ਦੇ ਵਿਕਾਸ ਲਈ ਅੰਤਰੀਵ ਸ਼ਾਂਤੀ ਅਰਥਾਤ ਸਹਿਜ ਲੋੜੀਂਦਾ ਹੈ ਤਾਂ ਵਧਣ ਫੁੱਲਣ ਲਈ ਭਾਰੀ ਕੁਰਬਾਨੀ ਅਤੇ ਸੰਤ ਜਨਾਂ ਦੇ ਖੂਨ ਡੁੱਲ੍ਹਣ ਦੀ ਵੀ ਲੋੜ ਹੈ, ਜਿਸ ਦੇ ਕਰੁਣਾਮਈ ਪ੍ਰਭਾਵ ਇੱਕ ਨਵੀਂ ਪ੍ਰੇਰਨਾ ਜਗਾਉਂਦੇ ਹਨ। ਪਹਿਲਾਂ ਦੇ ਇਤਿਹਾਸ ਵਿੱਚ ਇਹੋ ਕੁਝ ਘਟਿਆ ਹੈ ਅਤੇ ਆਗਾਮੀ ਇਤਿਹਾਸ ਵਿੱਚ ਵੀ ਇਹੋ ਕੁਝ ਵਾਪਰੇਗਾ।